ਬਲਾਚੌਰ ਦੇ ਪਿੰਡ ਰੇਲ ਮਾਜਰਾ ਵਿਖੇ ਫੌਜੀ ਜਵਾਨ ਦੀ ਦਿਲ ਦਾ ਦੌਰਾ ਪੈਣ ਕਾਰਨ ਮੌਤ ਹੋ ਜਾਣ ਦਾ ਸਮਾਚਾਰ ਪ੍ਰਾਪਤ ਹੋਇਆ। ਇਹ ਫੌਜੀ ਜਵਾਨ ਕਾਰਗਿਲ ਕਸ਼ਮੀਰ 'ਚ ਤੈਨਾਤ ਸੀ ਅਤੇ ਇਸ ਫੌਜੀ ਦੇ ਜਵਾਨ ਦੀ ਪਹਿਚਾਣ ਮਰਹੂਮ ਸ਼ਹੀਦ ਪ੍ਰਿੰਸਪਾਲ ਉਮਰ ਚੌਂਤੀ ਸਾਲ ਵਜੋਂ ਹੋਈ ਹੈ। ਜਾਣਕਾਰੀ ਦਿੰਦੇ ਹੋਏ ਪਿੰਡ ਰੇਲ ਮਾਜਰਾ ਪ੍ਰਧਾਨ ਅਤੇ ਉੱਘੇ ਸਮਾਜ ਸੇਵੀ ਸੁਰਿੰਦਰ ਛਿੰਦਾ ਨੇ ਦੱਸਿਆ, ਇਹ ਫੌਜੀ ਜਵਾਨ ਕਾਰਗਿਲ ਕਸ਼ਮੀਰ ਵਿਖੇ ਤੈਨਾਤ ਸੀ। ਅਚਾਨਕ ਉਸ ਦੀ ਸਿਹਤ ਵਿਗੜ ਗਈ ਅਤੇ ਦਿਲ ਦਾ ਦੌਰਾ ਪੈਣ ਕਰਕੇ ਉਸਨੇ ਆਪਣਾ ਦਮ ਤੋੜ ਦਿੱਤਾ। ਮ੍ਰਿਤਕ ਫੌਜੀ ਆਪਣੀ ਮੌਤ ਤੋਂ ਬਾਅਦ ਦੋ ਬੱਚੇ, ਆਪਣੀ ਪਤਨੀ ਅਤੇ ਆਪਣੇ ਮਾਪੇ, ਦੋ ਭਰਾਵਾਂ ਨੂੰ ਛੱਡ ਕੇ ਇਸ ਜਹਾਨ ਨੂੰ ਅਲਵਿਦਾ ਕਹਿ ਗਿਆ। ਵੱਡੀ ਗਿਣਤੀ ਵਿੱਚ ਪਿੰਡ ਰੇਲ ਮਾਜਰਾ ਅਤੇ ਇਲਾਕੇ ਦੇ ਲੋਕਾਂ ਨੇ ਮਰਹੂਮ ਸ਼ਹੀਦ ਫੌਜੀ ਦੇ ਪਰਿਵਾਰ ਨਾਲ ਦੁੱਖ ਸਾਂਝਾ ਕੀਤਾ। ਪਰ ਇੱਥੇ ਹੈਰਾਨੀ ਦੀ ਇੱਕ ਗੱਲ ਨਜ਼ਰ ਆਈ ਕਿ ਇੱਕ ਫੌਜੀ ਜਵਾਨ ਜਿਹੜਾ ਦੇਸ਼ ਦੀ ਰਾਖੀ ਲਈ ਆਪਣੀ ਸ਼ਹਾਦਤ ਵਾਰਨ ਲਈ ਹਮੇਸ਼ਾ ਤਿਆਰ ਰਹਿੰਦਾ ਹੈ, ਉਸ ਦੀ ਮੌਤ ਤੇ ਸੰਸਕਾਰ ਵੇਲੇ ਕੋਈ ਵੀ ਪ੍ਰਸ਼ਾਸਨ ਦਾ ਅਤੇ ਮੌਜੂਦਾ ਸਰਕਾਰ ਦਾ ਅਤੇ ਵਿਰੋਧੀ ਸਰਕਾਰ ਦਾ ਕੋਈ ਵੀ ਰਾਜਨੀਤਿਕ ਮੈਂਬਰ ਜਾਂ ਅਹੁਦੇਦਾਰ ਸ਼ਾਮਿਲ ਨਹੀਂ ਹੋਇਆ ਅਤੇ ਮਰਹੂਮ ਸ਼ਹੀਦ ਫੌਜੀ ਦਾ ਸਰਕਾਰੀ ਸਲਾਮਾਂ ਨਾਲ ਸੰਸਕਾਰ ਅਤੇ ਉਸਦੇ ਪਿੰਡ ਰੇਲ ਮਾਜਰਾ ਸ਼ਮਸ਼ਾਨ ਘਾਟ ਵਿਖੇ ਕੀਤਾ ਗਿਆ। ਫੌਜੀ ਦੀ ਮੌਤ ਕਾਰਨ ਉਸਦੇ ਪਰਿਵਾਰ ਅਤੇ ਪੂਰੇ ਪਿੰਡ ਵਿੱਚ ਸੋਗ ਦੀ ਲਹਿਰ ਪਾਈ ਗਈ।
ਹਾਂਜੀ ਪ੍ਰਧਾਨ ਜੀ, ਜਿਹੜਾ ਹੈਗਾ ਅੱਜ ਤੁਹਾਡੇ ਜਿਹੜਾ ਹੈਗਾ ਇੱਕ ਸ਼ਹੀਦ ਕਾਰਗਿਲ ਤੋਂ ਹੋ ਕੇ ਆਇਆ ਨੌਜਵਾਨ, ਕੀ ਕਹਿਣਾ ਚਾਹੁੰਦੇ ਹੋ?
ਸਾਡੇ ਪਿੰਡ ਦਾ ਇਹ ਨੌਜਵਾਨ ਪ੍ਰਿੰਸ ਸੀਗਾ ਜੀ। ਇਹ ਬੜੇ ਲੰਮੇ ਤੋਂ ਦੇਸ਼ ਦੀ ਸੇਵਾ ਦੇ ਵਿੱਚ ਭਰਤੀ ਹੋਇਆ, ਬੜੇ ਅਲੱਗ-ਅਲੱਗ ਸਟੇਟਾਂ 'ਚ ਇਹਨੇ ਡਿਊਟੀ ਕੀਤੀ ਹੈ। ਹੁਣ ਇਹਦੀ ਕਸ਼ਮੀਰ 'ਚ ਡਿਊਟੀ ਸੀਗੀ ਅਤੇ ਬਹੁਤ ਵਧੀਆ ਹੋਣਹਾਰ ਲੜਕਾ ਸੀਗਾ ਜੀ। ਹੁਣ ਇਹਦੀ ਉੱਥੇ ਡਿਊਟੀ ਦੇ ਦੌਰਾਨ ਜਿਹੜੀ ਇਹ ਇਹਨਾਂ ਨੇ ਸ਼ਹੀਦੀ ਪ੍ਰਾਪਤ ਕਰ ਲਈ ਹੈ, ਮੌਤ ਹੋਈ ਇਹਨਾਂ ਦੀ ਉੱਥੇ। ਅਸੀਂ ਸਾਡੇ ਪਿੰਡ ਨੂੰ ਬੜਾ ਮਾਣ ਆ, ਜਿਸ- ਜਿੱਥੇ ਜਿਹੜਾ ਦੁੱਖ ਹੋਇਆ ਕੋਈ ਹੈ ਨਹੀਂ। ਸਾਡੇ ਪਿੰਡ ਦਾ ਨੌਜਵਾਨ ਸੀਗਾ, ਬਹੁਤ ਸਾਡੇ ਪਿੰਡ ਦੁੱਖ ਜਿੱਥੇ ਹੋਇਆ, ਉੱਥੇ ਇੱਕ ਦੁੱਖ ਹੋਰ ਬਹੁਤ ਵੱਡਾ ਹੋਇਆ ਵੀ ਇੱਕ ਪੁਲਿਸ ਦੇ ਐਸ ਐਚ ਓ ਆਰ ਚੌਂਕੀਦਾਰ ਛੱਡ ਕੇ ਨਾ ਕੋਈ ਪੋਲੀਟੀਕਲ ਲੀਡਰ ਕਿਸੇ ਪਾਰਟੀ ਦਾ, ਨਾ ਮੌਜੂਦਾ ਸਰਕਾਰ ਦਾ, ਨਾ ਵਿਰੋਧੀ ਧਿਰ ਦਾ, ਨਾ ਹੋਰ ਕਿਸੇ ਪਾਰਟੀ ਦਾ। ਬੜੀ ਸ਼ਰਮ ਵਾਲੀ ਗੱਲ ਹੈ। ਨਾ ਪ੍ਰਸ਼ਾ- ਪ੍ਰਸ਼ਾਸਨਿਕ ਕੋਈ ਅਧਿਕਾਰੀ ਜਿਵੇਂ ਐਸ ਡੀ ਐਮ, ਤਹਿਸੀਲਦਾਰ ਵਗੈਰਾ ਜਾਂ ਕੁਛ ਹੋਰ। ਅਸੀਂ ਇਹਨਾਂ ਦਾ ਜਿਵੇਂ ਸਾਡੇ ਐਸ ਐਚ ਓ ਸਾਹਿਬ ਤੇ ਚੌਂਕੀ ਇੰਚਾਰਜ ਇਹਨਾਂ ਨੇ ਜਦ ਆਏ ਜਦ ਆਏ ਆ, ਬਾਕੀ ਹੋਰ ਕੋਈ ਨਹੀਂ, ਨਾ ਕਿਸੇ ਪਾਰਟੀ ਦਾ ਲੀਡਰ, ਨਾ ਮੌਜੂਦਾ ਸਰਕਾਰ ਦਾ। ਬੜੀ ਦੁੱਖ ਦੀ ਹੈ, ਚਾਹੇ ਜਿਹੜੀ ਪਾਰਟੀ ਦਾ ਮਰਜ਼ੀ ਹੈ। ਕਈਆਂ ਨੂੰ ਫੋਨ ਵੀ ਕੀਤੇ ਗਏ ਹੈ, ਪਰ ਅੱਜ ਇੱਦਾਂ ਦੁੱਖ ਦੀ ਘੜੀ ਤੇ ਜਿੱਥੇ ਇੱਕ ਹੋਣਹਾਰ ਦੇਸ਼ ਦਾ ਨੌਜਵਾਨ ਸ਼ਹਾਦਤ ਪ੍ਰਾਪਤ ਕਰ ਗਿਆ, ਉੱਥੇ ਇਹਨਾਂ ਲੀਡਰਾਂ ਨੂੰ ਆਪਣੀ ਰਾਜਨੀਤੀ ਇਲਾਵਾ ਕੁਛ ਨਹੀਂ ਹੈ। ਜਦੋਂ ਕੋਈ ਸ਼ਰਧਾ ਦੇ ਫੁੱਲ ਭੇਟ ਕਰਨ ਇੱਥੇ ਹਰੇਕ ਨੂੰ ਆਉਣਾ ਚਾਹੀਦਾ ਸੀ।